Shahid Kapoor ਨੇ ਕਿਰਾਏ ਤੇ ਦਿੱਤਾ ਆਪਣਾ ਲਗਜ਼ਰੀ ਅਪਾਰਟਮੈਂਟ, ਇਸੇ ਸਾਲ 60 ਕਰੋੜ ਰੁਪਏ 'ਚ ਕੀਤੀ ਸੀ ਖਰੀਦ, ਹੁਣ ਹਰ ਮਹੀਨੇ ਦਾ ਮਿਲੇਗਾ 20 ਲੱਖ ਰੁਪਏ ਕਿਰਾਇਆ। ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ Nave Nakore। Bollywood actor Shahid Kapoor ਨੇ ਇਸੇ ਸਾਲ ਵਰਲੀ ਇਲਾਕੇ 'ਚ ਇੱਕ ਲਗਜ਼ਰੀ ਅਪਾਰਟਮੈਂਟ ਖਰੀਦਿਆ ਸੀ। ਹੁਣ ਐਕਟਰ ਨੇ ਇਸ ਨੂੰ ਕਿਰਾਏ ਦੇ ਉੱਪਰ ਦੇ ਦਿੱਤਾ ਹੈ। ਰਿਪੋਰਟਸ ਦੀਆਂ ਮੰਨੀਏ ਤਾਂ shahid kapoor ਨੂੰ ਹਰ ਮਹੀਨੇ ਇਸ ਲਗਜ਼ਰੀ ਅਪਾਰਟਮੈਂਟ ਦਾ 20 ਲੱਖ 5 ਹਜ਼ਾਰ ਰੁਪਏ ਕਿਰਾਇਆ ਮਿਲੇਗਾ, ਜਿਸ ਨੂੰ ਉਹਨਾਂ ਨੇ 60 ਮਹੀਨੇ ਦੇ ਕੰਟਰੈਕਟ ਤੇ ਦਿੱਤਾ ਹੈ। ਰਿਪੋਰਟਸ ਦੇ ਅਨੁਸਾਰ shahid kapoor ਨੇ ਵਰਲੀ ਇਲਾਕੇ ਦੇ ਵਿੱਚ ਸਥਿਤ ਆਪਣੇ ਅਪਾਰਟਮੈਂਟ ਨੂੰ 5 ਸਾਲਾਂ ਦੇ ਲਈ ਕਿਰਾਏ ਤੇ ਦੇ ਦਿੱਤਾ ਹੈ। ਇਹ ਅਪਾਰਟਮੈਂਟ ਓਬਰਾਏ ਰਿਐਲਿਟੀ 360 ਵੈਸਟ ਕੰਪਲੈਕਸ ਦੇ ਵਿੱਚ ਸਥਿਤ ਹੈ। ਇਸ ਨੂੰ 5395 ਸਕੁਆਇਰ ਫੁੱਟ ਦੇ ਵਿੱਚ ਬਣਾਇਆ ਗਿਆ। ਆਲੀਸ਼ਾਨ ਫਲੈਟ ਦੇ ਨਾਲ ਤਿੰਨ ਪਾਰਕਿੰਗ ਏਰੀਆ ਵੀ ਸ਼ਾਮਲ ਨੇ। ਇਸ ਅਪਾਰਟਮੈਂਟ ਨੂੰ ਗੌਰੀ ਖਾਨ ਦੀ ਕੰਪਨੀ ਡੀ ਡੇਕੋਰ ਹੋਮ ਫੈਬਰਿਕ ਦੇ ਸੀਨੀਅਰ ਐਗਜ਼ੀਕਿਊਟਿਵ ਦੀਪਨ ਭੁਪਤਾਨੀ ਨੇ ਲਿੱਤਾ ਹੈ। 7 ਨਵੰਬਰ ਨੂੰ ਇਸ ਅਪਾਰਟਮੈਂਟ ਦਾ ਰਜਿਸਟ੍ਰੇਸ਼ਨ ਕੀਤਾ ਗਿਆ। ਇਸ ਦੇ ਲਈ 1 ਕਰੋੜ 23 ਲੱਖ ਰੁਪਏ ਦਾ ਸਿਕਿਉਰਿਟੀ ਵੀ ਡਿਪੋਜ਼ਿਟ ਕਰ ਦਿੱਤਾ ਗਿਆ। ਕੰਟਰੈਕਟ ਦੇ ਅਨੁਸਾਰ 60 ਮਹੀਨੇ ਦੇ ਲਈ ਦਿੱਤੇ ਗਏ ਇਸ ਅਪਾਰਟਮੈਂਟ ਦਾ ਸ਼ੁਰੂਆਤੀ ਕਿਰਾਇਆ 20 ਲੱਖ 5 ਹਜ਼ਾਰ ਰੁਪਏ ਹੈ, ਜੋ ਕਿ ਆਉਣ ਵਾਲੇ ਸਾਲਾਂ ਦੇ ਵਿੱਚ 23 ਲੱਖ 98 ਹਜ਼ਾਰ ਕਰ ਦਿੱਤਾ ਜਾਏਗਾ। shahid kapoor ਨੇ ਮਈ 2024 ਚ ਚਾਂਡਕ ਰੀਅਲਟਰਸ ਪ੍ਰਾਈਵੇਟ ਲਿਮਟਿਡ ਤੋਂ ਇਸ ਅਪਾਰਟਮੈਂਟ ਨੂੰ 60 ਕਰੋੜ ਦੇ ਵਿੱਚ ਖਰੀਦਿਆ ਸੀ। ਇਸ ਤੋਂ ਪਹਿਲਾਂ ਹੀ shahid kapoor ਮੁੰਬਈ ਦੇ ਵਿੱਚ ਕਾਫੀ ਲਗਜ਼ਰੀ ਪ੍ਰਾਪਰਟੀਆਂ ਖਰੀਦ ਚੁੱਕੇ ਨੇ। ਐਕਟਰ ਨੇ 2019 ਦੇ ਵਿੱਚ ਵਰਲੀ ਇਲਾਕੇ ਦੇ ਵਿੱਚ ਸਥਿਤ ਹਾਈ ਰਾਈਜ਼ ਬਿਲਡਿੰਗ ਦੇ ਵਿੱਚ ਇੱਕ ਡਿਊਪਲੈਕਸ ਵੀ ਖਰੀਦਿਆ ਸੀ। ਇਹ ਸੀ ਫੇਸਿੰਗ ਡਿਊਪਲੈਕਸ ਬਿਲਡਿੰਗ ਦੀ 45ਵੀਂ ਅਤੇ 46ਵੀਂ ਮੰਜ਼ਿਲ ਤੇ ਸਥਿਤ ਹੈ, ਜਿਸ ਦੇ ਉਹਨਾਂ ਨੇ 56 ਕਰੋੜ ਰੁਪਏ ਭੁਗਤਾਨ ਕੀਤਾ ਸੀ। ਕੁਝ ਸਮੇਂ ਪਹਿਲਾਂ ਹੀ ਸ਼ਾਹਿਦ ਆਪਣੇ ਪਰਿਵਾਰ ਦੇ ਨਾਲ ਇਸ ਘਰ ਦੇ ਵਿੱਚ ਸ਼ਿਫਟ ਹੋਏ ਸੀ। ਇਸ ਡਿਊਪਲੈਕਸ ਦੇ ਵਿੱਚ 500 ਸਕੁਆਇਰ ਫੁੱਟ ਦੀ ਇੱਕ ਸੀ ਫੇਸਿੰਗ ਬਾਲਕਨੀ ਵੀ ਹੈ। ਵਰਕ ਫਰੰਟ ਦੀ ਗੱਲ ਕਰੀਏ ਤਾਂ shahid kapoor ਜਲਦ ਹੀ ਫਿਲਮ ਦੇਵਾ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਇਸ ਤੋਂ ਪਹਿਲਾਂ ਹੀ ਉਹ ਇਸੇ ਸਾਲ ਫਰਵਰੀ 'ਚ ਰਿਲੀਜ਼ ਹੋਈ science fiction comedy romantic film ਤੇਰੀ ਬਾਤੋਂ ਮੇਂ ਐਸਾ ਉਲਝਾ ਜਿਆ ਦੇ ਵਿੱਚ ਨਜ਼ਰ ਆਏ ਨੇ। ਫਿਲਮ 'ਚ ਉਹਨਾਂ ਨੇ ਕ੍ਰਿਤੀ ਦੇ ਨਾਲ ਆਪਣਾ ਰੋਲ ਅਦਾ ਕੀਤਾ। ਫਿਲਮ ਦੇਵਾ ਦੀ ਗੱਲ ਕਰੀਏ ਤਾਂ ਇਸ ਫਿਲਮ 'ਚ shahid kapoor ਦੇ ਨਾਲ ਪੂਜਾ ਹੇਗੜੇ, ਪਵੇਲ ਗੁਲਾਟੀ ਅਤੇ ਕੁਬਰਾ ਸੈਤ ਅਹਿਮ ਕਿਰਦਾਰਾਂ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਇਸ ਫਿਲਮ ਨੂੰ 14 ਫਰਵਰੀ 2025 ਦੇ ਲਈ ਸ਼ਡਿਊਲ ਕਰ ਦਿੱਤਾ ਗਿਆ।